ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ BS Dhillon. ਅੱਜ ਦੀ ਕਹਾਣੀ ਇੱਕ ਬੜੀ ਛੋਟੀ ਜਿਹੀ ਕਹਾਣੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਪ੍ਰਸਿੱਧ ਰਿਸ਼ੀ ਆਪਣੇ ਗੁਰੂਕੁਲ ਦੇ ਵਿੱਚ ਆਪਣੇ ਚੇਲਿਆਂ ਨੂੰ ਉਪਦੇਸ਼ ਦਿੰਦੇ ਹੁੰਦੇ ਸਨ। ਵੱਡੇ ਵੱਡੇ ਰਾਜਿਆਂ ਦੇ ਪੁੱਤਰਾਂ ਤੋਂ ਲੈ ਕੇ ਸਧਾਰਨ ਪਰਿਵਾਰਾਂ ਦੇ ਬੱਚੇ ਵੀ ਉਸ ਸਾਧੂ, ਉਸ ਸੰਤ ਦੇ ਗੁਰੂਕੁਲ ਦੇ ਵਿੱਚ ਸਿੱਖਿਆ ਪ੍ਰਾਪਤ ਕਰਨ ਲਈ ਆਉਂਦੇ ਸਨ। ਪਿਛਲੇ ਕਈ ਸਾਲਾਂ ਤੋਂ ਸਿੱਖਿਆ ਪ੍ਰਾਪਤ ਕਰ ਰਹੇ ਵਿਦਿਆਰਥੀਆਂ ਦੀ ਪੜ੍ਹਾਈ ਅੱਜ ਪੂਰੀ ਹੋ ਰਹੀ ਸੀ, ਜਿਸ ਕਰਕੇ ਹਰ ਕੋਈ ਉਤਸ਼ਾਹ ਦੇ ਨਾਲ ਆਪਣੇ ਘਰਾਂ ਨੂੰ ਪਰਤਣ ਦੀ ਤਿਆਰੀ ਕਰ ਰਿਹਾ ਸੀ। ਫਿਰ ਉਸ ਸੰਤ ਨੇ ਸਾਰਿਆਂ ਨੂੰ ਇੱਕ ਮੈਦਾਨ ਦੇ ਵਿੱਚ ਇਕੱਠੇ ਹੋਣ ਦਾ ਹੁਕਮ ਦਿੱਤਾ। ਰਿਸ਼ੀ ਦਾ ਹੁਕਮ ਸੁਣ ਕੇ ਸਾਰੇ ਚੇਲੇ ਮੈਦਾਨ ਦੇ ਵਿੱਚ ਇਕੱਠੇ ਹੋ ਗਏ। ਰਿਸ਼ੀ ਸਾਰਿਆਂ ਨੂੰ ਕਹਿਣ ਲੱਗੇ ਕਿ ਅੱਜ ਨਾ ਇਸ ਗੁਰੂਕੁਲ ਦੇ ਵਿੱਚ ਤੁਹਾਡੇ ਸਾਰਿਆਂ ਦਾ ਆਖਰੀ ਦਿਨ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਤੁਹਾਡੇ ਸਾਰਿਆਂ ਦੇ ਇੱਥੇ ਜਾਣ ਤੋਂ ਪਹਿਲਾਂ ਮੈਂ ਇੱਕ ਤੁਹਾਡੀ ਸਾਰਿਆਂ ਦੀ ਇੱਕ ਦੌੜ ਕਰਵਾਉਣਾ ਚਾਹੁੰਦਾ ਹਾਂ। ਇਸ ਦੌੜ ਦੇ ਵਿੱਚ ਤੁਹਾਨੂੰ ਸਿਰਫ ਦੌੜਨਾ ਹੀ ਨਹੀਂ, ਸਗੋਂ ਛਾਲਾਂ ਵੀ ਮਾਰਨੀਆਂ ਪੈਣਗੀਆਂ ਤੇ ਅੰਤ ਦੇ ਵਿੱਚ ਇੱਕ ਹਨੇਰੀ ਸੁਰੰਗ ਦੇ ਵਿੱਚੋਂ ਲੰਘਣਾ ਪਊਗਾ। ਕੀ ਤੁਸੀਂ ਸਾਰੇ ਇਸ ਦੌੜ ਲਈ ਤਿਆਰ ਹੋ? ਸਾਰਿਆਂ ਚੇਲਿਆਂ ਨੇ ਇੱਕ ਆਵਾਜ਼ ਦੇ ਵਿੱਚ ਕਿਹਾ, ਹਾਂ, ਅਸੀਂ ਤਿਆਰ ਹਾਂ। ਹੁਣ ਦੌੜ ਸ਼ੁਰੂ ਹੁੰਦੀ ਹੈ। ਹਰ ਕੋਈ ਤੇਜ਼ ਦੌੜਨ ਲੱਗ ਪੈਂਦਾ ਹੈ। ਭੱਜਦੇ ਭੱਜਦੇ ਉਹ ਆਖਰਕਾਰ ਸਾਰੇ ਉਸ ਹਨੇਰੀ ਸੁਰੰਗ ਦੇ ਵਿੱਚ ਪਹੁੰਚ ਗਏ। ਉਸ ਹਨੇਰੀ ਸੁਰੰਗ ਦੇ ਵਿੱਚ ਬਹੁਤ ਹਨੇਰਾ ਸੀ ਅਤੇ ਕਈ ਥਾਵਾਂ ਤੇ ਪੱਥਰ ਪਏ ਹੋਏ ਸਨ। ਪੱਥਰਾਂ ਦੇ ਚੁਭਣ ਦੇ ਕਾਰਨ ਸਾਰੇ ਚੇਲਿਆਂ ਨੂੰ ਦਰਦ ਮਹਿਸੂਸ ਹੋਇਆ। ਜਿੱਥੇ ਹੁਣ ਤੱਕ ਸਾਰੇ ਚੇਲੇ ਦੌੜ ਦੇ ਵਿੱਚ ਇਕੱਠੇ ਭੱਜ ਰਹੇ ਸਨ, ਉਸ ਹਨੇਰੀ ਸੁਰੰਗ ਦੇ ਵਿੱਚ ਪਹੁੰਚ ਕੇ ਸਾਰਿਆਂ ਦਾ ਵਿਵਹਾਰ ਵੱਖਰਾ ਹੋ ਗਿਆ। ਸਭ ਵੱਖੋ ਵੱਖ ਹੋ ਗਏ। ਸਾਰੇ ਚੇਲਿਆਂ ਨੇ ਬੜੀ ਮੁਸ਼ਕਲ ਨਾਲ ਇਸ ਦੌੜ ਨੂੰ ਪੂਰਾ ਕੀਤਾ ਅਤੇ ਉਹ ਸਾਰੇ ਰਿਸ਼ੀ ਦੇ ਕੋਲ ਆ ਕੇ ਇਕੱਠੇ ਹੋ ਗਏ। ਹੁਣ ਉਹ ਸੰਤ, ਉਹ ਰਿਸ਼ੀ ਨੇ ਬੋਲਣਾ ਚਾਲੂ ਕਰ ਦਿੱਤਾ ਤੇ ਬੋਲਣ ਲੱਗੇ ਕਿ ਮੈਂ ਦੇਖ ਰਿਹਾ ਕਿ ਕੁਝ ਚੇਲਿਆਂ ਨੇ ਨਾ ਇਸ ਦੌੜ ਨੂੰ ਬਹੁਤ ਘੱਟ ਸਮੇਂ ਵਿੱਚ ਪੂਰਾ ਕੀਤਾ ਹੈ, ਜਦੋਂ ਕਿ ਕੁਝ ਚੇਲਿਆਂ ਨੇ ਵੱਧ ਸਮਾਂ ਲਿਆ ਹੈ। ਮੈਨੂੰ ਆਹ ਸਮਝ ਨਹੀਂ ਆਈ ਵੀ ਐਵੇਂ ਕਿਉਂ ਹੋਇਆ ਹੈ। ਰਿਸ਼ੀ ਦੀ ਗੱਲ ਸੁਣ ਕੇ ਇੱਕ ਚੇਲੇ ਨੇ ਕਿਹਾ, ਗੁਰੂ ਜੀ, ਅਸੀਂ ਸਾਰੇ ਇਕੱਠੇ ਦੌੜ ਰਹੇ ਸੀ, ਪਰ ਜਿਵੇਂ ਹੀ ਅਸੀਂ ਉਸ ਹਨੇਰੀ ਸੁਰੰਗ ਦੇ ਵਿੱਚ ਪਹੁੰਚੇ, ਸਭ ਦੀ ਸਥਿਤੀ ਬਦਲ ਗਈ। ਕੁਝ ਲੋਕ ਰੁਕ ਰੁਕ ਕੇ ਅੱਗੇ ਵਧ ਰਹੇ ਸਨ, ਜਦੋਂ ਕਿ ਕੁਝ ਲੋਕ ਹੋਰਾਂ ਨੂੰ ਧੱਕਾ ਦੇ ਕੇ ਅੱਗੇ ਵਧ ਰਹੇ ਸਨ ਅਤੇ ਕੁਝ ਲੋਕ ਤਾਂ ਆਪਣੇ ਪੈਰਾਂ ਦੇ ਵਿੱਚ ਚੁੱਭ ਰਹੇ ਪੱਥਰਾਂ ਨੂੰ ਚੁੱਕ ਚੁੱਕ ਕੇ ਆਪਣੀ ਜੇਬਾਂ ਦੇ ਵਿੱਚ ਰੱਖ ਰਹੇ ਸੀ, ਤਾਂ ਕਿ ਅੱਗੇ ਵਧਣ ਸਮੇਂ ਦੂਜਿਆਂ ਨੂੰ ਤਕਲੀਫ ਨਾ ਝੱਲਣੀ ਪਵੇ, ਕਸ਼ਟ ਨਾ ਝੱਲਣਾ ਪਵੇ। ਇਸੇ ਕਰਕੇ ਦੌੜ ਪੂਰੀ ਕਰਨ ਦਾ ਜਿਹੜਾ ਸਾਡਾ ਟਾਈਮ ਸੀ, ਸਭ ਦਾ ਸਮਾਂ ਵੱਖਰਾ ਵੱਖਰਾ ਹੋ ਗਿਆ ਸੀ। ਰਿਸ਼ੀ ਨੇ ਕਿਹਾ, ਠੀਕ ਹੈ, ਹੁਣ ਦੱਸੋ ਤੁਹਾਡੇ ਵਿੱਚੋਂ ਕਿਸ ਨੇ ਪੱਥਰ ਚੁੱਕ ਕੇ ਆਪਣੀ ਜੇਬ ਦੇ ਵਿੱਚ ਰੱਖੇ ਸਨ? ਉਹ ਜਿਹੜੇ ਲੋਕ ਨੇ ਉਹ ਅੱਗੇ ਆ ਜਾਓ। ਜਿਵੇਂ ਹੀ ਉਹਨਾਂ ਨੇ ਰਿਸ਼ੀ ਦਾ ਹੁਕਮ ਸੁਣਿਆ, ਕੁਝ ਚੇਲੇ ਜਿਨ੍ਹਾਂ ਨੇ ਪੱਥਰਾਂ ਨੂੰ ਚੁੱਕ ਕੇ ਆਪਣੀ ਜੇਬਾਂ ਦੇ ਵਿੱਚ ਰੱਖਿਆ ਹੋਇਆ ਸੀ, ਉਹ ਅੱਗੇ ਆ ਗਏ।
ਹੁਣ ਉਸ ਸੰਤ ਨੇ, ਉਸ ਰਿਸ਼ੀ ਨੇ ਸਾਰਿਆਂ ਨੂੰ ਕਿਹਾ ਕਿ ਆਪਣੀਆਂ ਜੇਬਾਂ ਦੇ ਵਿੱਚੋਂ ਪੱਥਰ ਕੱਢ ਕੇ ਦੇਖੋ। ਹੁਣ ਉਹ ਸਾਰੇ ਆਪਣੀਆਂ ਜੇਬਾਂ ਵਿੱਚੋਂ ਪੱਥਰ ਕੱਢ ਕੇ ਉਹਨਾਂ ਵੱਲ ਵੇਖਣ ਲੱਗੇ, ਪਰ ਆਹ ਕੀ, ਜਿਨ੍ਹਾਂ ਨੂੰ ਉਹ ਸਾਰੇ ਲੋਕ ਪੱਥਰ ਸਮਝਦੇ ਸਨ, ਉਹ ਬਹੁਤ ਕੀਮਤੀ ਹੀਰੇ ਨਿਕਲੇ। ਸਾਰੇ ਚੇਲੇ ਹੈਰਾਨ ਹੋ ਗਏ, ਰਿਸ਼ੀ ਵੱਲ ਵੇਖਣ ਲੱਗੇ। ਰਿਸ਼ੀ ਨੇ ਕਿਹਾ, ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੁਸੀਂ ਸਾਰੇ ਇਸ ਕੀਮਤੀ ਹੀਰੇ ਨੂੰ ਦੇਖ ਕੇ ਹੈਰਾਨ ਹੋਵੋਗੇ। ਗੱਲ ਇਹ ਸੀ ਕਿ ਉਹ ਮੈਂ ਹੀ ਸੀ ਜਿਸ ਨੇ ਇਹਨਾਂ ਕੀਮਤੀ ਹੀਰਿਆਂ ਨੂੰ ਉਸ ਹਨੇਰੀ ਸੁਰੰਗ ਦੇ ਵਿੱਚ ਰੱਖਿਆ ਸੀ। ਇਹ ਉਹਨਾਂ ਚੇਲਿਆਂ ਲਈ ਮੇਰਾ ਨਾਮ ਹੈ ਜੋ ਦੂਜਿਆਂ ਬਾਰੇ ਸੋਚਦੇ ਹਨ ਅਤੇ ਪਰਉਪਕਾਰ ਦੀ ਭਾਵਨਾ ਰੱਖਦੇ ਨੇ। ਰਿਸ਼ੀ ਨੇ ਸਾਰਿਆਂ ਨੂੰ ਸਮਝਾਇਆ ਕਿ ਇਹ ਦੌੜ ਜੀਵਨ ਦੇ ਰੁਝੇਵਿਆਂ ਨੂੰ ਦਰਸਾਉਂਦੀ ਹੈ, ਜਿੱਥੇ ਹਰ ਕੋਈ ਕੁਝ ਪ੍ਰਾਪਤ ਕਰਨ ਲਈ ਦੌੜਦਾ ਹੈ, ਪਰ ਅੰਤ ਵਿੱਚ ਜੋ ਸੇਵਾ ਦੀ ਭਾਵਨਾ ਨਾਲ, ਲੋਕਾਂ ਦਾ ਭਲਾ ਕਰਨ ਦੀ ਭਾਵਨਾ ਨਾਲ ਦੂਜਿਆਂ ਬਾਰੇ ਸੋਚਦਾ ਹੈ ਨਾ, ਉਹ ਸਭ ਤੋਂ ਵੱਧ ਭਾਗਾਂ ਵਾਲਾ ਹੁੰਦਾ ਹੈ। ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਹੈ ਕਿ ਅਗਰ ਤੁਸੀਂ ਲੋਕਾਂ ਦੀ ਮਦਦ ਕਰਨ ਬਾਰੇ ਸੋਚੋਗੇ ਤਾਂ ਪਰਮਾਤਮਾ ਤੁਹਾਡੇ ਬਾਰੇ ਵੀ ਜ਼ਰੂਰ ਸੋਚੂਗਾ। ਦੁਨੀਆ ਦਾ ਭਲਾ ਕਰਨ ਵਾਲੇ ਨੂੰ ਪਰਮਾਤਮਾ ਕਦੀ ਵੀ ਇਕੱਲਾ ਨਹੀਂ ਛੱਡਦਾ, ਉਹ ਉਸ ਦੀ ਬਾਂਹ ਜ਼ਰੂਰ ਫੜ ਕੇ ਰੱਖਦਾ ਹੈ। ਇਸ ਕਰਕੇ ਦੋਸਤੋ, ਜ਼ਿੰਦਗੀ ਦੇ ਵਿੱਚ ਕਦੀ ਵੀ ਅਗਰ ਕਿਸੇ ਜ਼ਰੂਰਤਮੰਦ ਦੀ ਮਦਦ ਕਰਨੀ ਪੈ ਜਾਵੇ ਤਾਂ ਜ਼ਰੂਰ ਕਰਨਾ। ਕੀ ਪਤਾ ਤੁਹਾਡੀ ਜ਼ਿੰਦਗੀ ਦੇ ਵਿੱਚ ਉਸ ਹਨੇਰੀ ਸੁਰੰਗ ਦੇ ਪੱਥਰਾਂ ਵਾਂਗੂ ਪਰਮਾਤਮਾ ਕਦੋਂ ਤੇ ਕਿੱਥੇ ਕੀਮਤੀ ਹੀਰੇ ਦੇ ਦੇਵੇ। ਦੋਸਤੋ, ਜੇਕਰ ਤੁਹਾਨੂੰ ਮੇਰੀ ਇਹ ਕਹਾਣੀ ਪਸੰਦ ਆਈ ਹੈ ਤਾਂ ਇਸ ਨੂੰ ਆਪਣੇ ਹੋਰ ਵੀ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਐਵੇਂ ਦੀਆਂ ਹੋਰ ਵੀ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਦੋਸਤੋ, ਮਿਲਦੇ ਹਾਂ ਜਲਦੀ ਹੀ ਅਗਲੀ ਕਹਾਣੀ ਲੈ ਕੇ। ਧੰਨਵਾਦ।